ਦੇਖ ਰਹੇ ਹੋ ਜਾਣਕਤਾ ਸਹਿਤ ਮੈਂ ਤੁਹਾਡੇ ਨਾਲ ਜਸਬੀਰ ਗੌਰ ਜੀ ਅੱਜ ਸਵੇਰੇ ਭਵਾਨੀਗੜ੍ਹ ਨੈਸ਼ਨਲ ਹਾਈਵੇ ਦੇ ਕੋਲ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ ਸ਼ਹਿਰ ਵਾਸੀਆਂ ਨੂੰ ਇੱਥੇ ਇੱਕ ਨੌਜਵਾਨ ਦੀ লাশ ਮਿਲੀ ਤਾਂ ਮੌਕੇ ਤੇ ਹੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੂਚਨਾ ਮਿਲਦੇ ਸਾਰ ਹੀ ਐਸਐਸਐਫ ਦੀ ਟੀਮ ਤੇ ਨਾਲ ਹੀ ਪੰਜਾਬ ਪੁਲਿਸ ਦੀ ਟੀਮ ਵੀ ਇੱਥੇ ਪਹੁੰਚ ਗਈ ਸ਼ਹਿਰ ਵਾਸੀਆਂ ਨੇ ਦੱਸਿਆ ਹੈ ਕਿ ਇੱਥੇ ਪਿਛਲੇ ਲੰਮੇ ਸਮੇਂ ਤੋਂ ਸੜਕਾਂ ਦੇ ਉੱਪਰ ਆਵਾਰਾ ਪਸ਼ੂ ਫਿਰਦੇ ਨੇ ਇੱਥੇ ਸੜਕਾਂ ਦੇ ਉੱਪਰ ਲੱਗੀਆਂ ਹੋਈਆਂ ਲਾਈਟਾਂ ਵੀ ਲੰਮੇ ਸਮੇਂ ਤੋਂ ਬੰਦ ਨੇ ਜਿਸ ਕਾਰਨ ਰੋਜ਼ ਹੀ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ ਹੈ ਰਾਹੀਰਾਂ ਨੂੰ ਹੋਰ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਹੀ ਪੈ ਰਿਹਾ ਹੈ ਆਏ ਦਿਨ ਇੱਥੇ ਮੌਤਾਂ ਵੀ ਹੁੰਦੀਆਂ ਨੇ अवारा पशु ਇੱਥੇ ਫਿਰਦੇ ਨੇ ਜਿਸ ਕਾਰਨ ਆਵਾਜਾਈ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ ਮਰੇ ਹੋਏ ਪਸ਼ੂ ਸੜਕਾਂ ਦੇ ਉੱਪਰ ਪਏ ਰਹਿੰਦੇ ਨੇ ਕਈ ਵਾਰ ਤਾਂ ਇੱਥੋਂ ਲੰਘਣਾ ਵੀ ਮੁਸ਼ਕਿਲ ਹੋ ਜਾਂਦਾ ਹੈ ਹਾਲਾਂਕਿ ਇਹ ਹਾਦਸਾ ਕਿਸ ਕਾਰਨ ਵਾਪਰਿਆ ਇਹ ਅਜੇ ਸਾਹਮਣੇ ਨਹੀਂ ਆਇਆ ਪਰੰਤੂ ਮੌਕੇ ਤੇ ਪਹੁੰਚੀ ਪੁਲਿਸ ਟੀਮ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਔਰ ਇਥੇ ਹੈਰਾਨੀ ਦੀ ਗੱਲ ਦੇਖਣ ਨੂੰ ਏ ਮਿਲੀ ਕਿ ਮੌਕੇ ਤੇ ਕੋਈ ਵੀ ਸਾਧਨ ਨਹੀਂ ਮਿਲਿਆ ਅਤੇ ਪੁਲਿਸ ਅਧਿਕਾਰੀਆਂ ਨੇ ਸਰਕਾਰੀ ਗੱਡੀ ਦੇ ਵਿੱਚ ਹੀ লাশ ਨੂੰ ਹਸਪਤਾਲ ਪਹੁੰਚਾਇਆ ਜਿੱਥੇ ਕੀ ਇਹ লাশ ਨੂੰ ਮੌਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਏ ਮਰਜਿੰਦਰਪਾਲ ਜੀ ਰਾਜਾ ਜੀ ਰਜਿੰਦਰ ਜੀ ਤੁਹਾਡਾ ਰੋਡ ਤੇ ਘਰ ਲਗਾਤਾਰ 12 ਪਸ਼ੂਆਂ ਦਾ ਤੇ ਕਹਿਰ ਨਜ਼ਰ ਆ ਰਿਹਾ ਹੈ ਆ ਆਪਣੀ ਸ਼ਾਪ ਹੈ ਜੀ ਠੀਕ ਹੈ ਠੀਕ ਹੈ ਮੈਂ ਉਰੇ ਦੇਖਦੀ ਰਹਿਣਿਆ ਜੀ ਠੀਕ ਹੈ ਇੱਕ ਹਾਸਾ ਹੋਇਆ ਅੱਜ ਕੋਈ ਚੱਕਣ ਤੱਕ ਨਹੀਂ ਆਇਆ ਕੀ ਕਹਿਣਾ ਇਹ ਤਾਂ ਹੁਣ ਇਹ ਤੁਸੀਂ ਦੇਖ ਲਿਓ ਅੱਜ ਸਾਰੀ ਦਿਹਾੜੀ ਇੰਨੀ ਪਿਆ ਰਹੂਗਾ ਉਹ ਹੱਡਾ ਰੋੜੀ ਵਾਲੇ ਨੇ ਠੇਕੇ ਇਹਨਾਂ ਨੇ ਬੰਦ ਕਰਤੇ ਸਰਕਾਰੀ ਹੁਣ ਉਹ ਖੁੱਲਾ ਚੱਲ ਰਿਹਾ ਹੈ 1000 ਰੁਪਏ ਦਿਓ ਤਾਂ ਚੱਕਦੇ ਨੇ ਨਹੀਂ ਕੋਈ ਨਹੀਂ ਚੱਕਦਾ ਕੌਣ ਚੱਕਦਾ ਦੱਸੋ ਇਕ ਨੌਜਵਾਨ ਦੀ ਮੌਤ ਹੋਈਏ ਇੱਥੇ ਕੁਝ ਉਹਦੇ ਬਾਰੇ ਪਤਾ ਲੱਗਿਆ ਤੁਸੀਂ ਤੁਹਾਡੇ ਲਈ ਉਹਦੇ ਬਾਰੇ ਕੀ ਕਰੀਏ ਜੀ ਉਹ ਵਿਚਾਰਾ ਟੱਠਿਆਂ ਨੂੰ ਪਰਾਂ ਹਟਾਉਂਦਾ ਸੀ ਜੀ ਟਰੱਕ ਵਾਲਾ ਰਾਤ ਨੂੰ ਲਾਈਟ ਇਹ ਮੇਨ ਕਾਰਨ ਤਾਂ ਲਾਈਟਾਂ ਦਾ ਜੀ ਲਾਈਟਾਂ ਨਹੀਂ ਚੱਲਦੀਆਂ ਜੀ ਜਿਹੜੀਆਂ ਚੋਰੀਆਂ ਚਾਰੀਆਂ ਜੋ ਕੁਝ ਵੀ ਹੋ ਰੇ ਹੁੰਦਾ ਜੀ ਇਹ ਬਿਨਾ ਲਾਈਟਾਂ ਤੋਂ ਹੁੰਦਾ ਜੀ ਕੋਈ ਕੋਈ ਨਹੀਂ ਪੁੱਛਦਾ ਜੀ ਹਾਂ ਇਹਦਾ ਕੋਈ ਨਹੀਂ ਪੁੱਛਦਾ ਆਵਾਰਾ ਪਸ਼ੂਆਂ ਦਾ ਹਾਲੇ ਤੱਕ ਹੱਲ ਕਿਉਂ ਨਹੀਂ ਹੋ ਰਿਹਾ ਇਹ ਲਗਾਤਾਰ ਅਸੀਂ ਦੇਖ ਰਹੇ ਹਾਂ ਸੜਕਾਂ ਤੇ ਆਵਾਰਾ ਪਸ਼ੂ ਨੇ ਰਾਤ ਨੂੰ ਨਾਲ ਲਾਈਟਾਂ ਚੱਲਦੀਆਂ ਨੇ ਹਾਦਸੇ ਬਹੁਤ ਹੋ ਰਹੇ ਨੇ ਕਿਸ ਤੀ ਇਹ ਪਤਾ ਜੀ ਕੀ ਗੱਲ ਆ ਇਹ ਮੇਰੇ ਵਰਗੇ ਬਣਾਤੇ ਥੋਨੇ ਪ੍ਰਧਾਨ ਐ ਵੀ ਆ ਲਾਲਾ ਜੀ ਨੇ ਹੈ ਵੀ ਇਹਨਾਂ ਨੂੰ ਪ੍ਰਧਾਨ ਬਣਾਓ ਕਿਉਂ ਇਹਦਾ ਫੋਕੀਆਂ ਮੁੱਛਾਂ ਨੇ ਕੋਈ ਕੋਈ ਕਿਸੇ ਨੂੰ ਨਹੀਂ ਪੁੱਛਦਾ ਆਗੇ ਥੋੜੇ ਦਮਾਗ ਚ ਇੱਥੇ ਕੋਈ ਨਹੀਂ ਹੈਗਾ ਜੀ ਕਿਸੇ ਦਾ ਨਾ ਕੋਈ ਕਬਰਾਉਣ ਵਾਲੀ ਗੱਲ ਨੇ ਤੇ ਕੋਈ ਨਹੀਂ ਪੁੱਛਦਾ ਗਊਸ਼ਾਲਾ ਦੇਖੋ ਤੁਸੀਂ ਜਾ ਕੇ ਕਿੰਨੀਆਂ ਬੇਲੀਆਂ ਪਈਆਂ ਨੇ ਉਹਨਾਂ ਦੇ ਇਹਨਾਂ ਦੇ 2 ਮਹੀਨੇ ਕਟਾਏ ਜਾਣ ਵਿਚਾਰਾਂ ਦੇ ਉਹ ਕਿਉਂ ਹੱਥੇ ਵਾਪਰਉਂ ਕਿਉਂ ਬਾ ਹੱਥੇ ਵਾਪਰ ਇਹਨਾਂ ਨੂੰ ਕੋਈ ਨਹੀਂ ਕੋਈ ਨਹੀਂ ਪੁੱਛਦਾ ਜੀ ਤੁਸੀਂ ਜਿਹੜੀ ਮਰਜ਼ੀ ਗਊਸ਼ਾਲਾ ਚ ਵਗਜੋ ਹੁਣ ਬਾੜੋ ਤੋਂ ਰਾਤ ਨੂੰ ਕੱਢ ਦਣਗੇ ਜੀ ਦੱਸੋ ਉਥੇ ਕੀ ਕਮੀਆਂ ਹੈ ਹਾਂਜੀ ਕੀ ਨਾਮ ਹੈ ਸਰ ਮੈਂ ਐਸਏ ਜਸਵੀਰ ਸਿੰਘ ਆਪਾਂ ਜੀ ਜਸਵੀਰ ਜੀ ਇੱਕ ਹਾਦਸਾ ਹੋਇਆ ਸੜਕ ਤੇ ਕਿੰਨੇ ਸਮੇਂ ਬਾਅਦ ਜਿਹੜੀ ਤੁਹਾਨੂੰ ਇਨਤਲਾਹਤ ਹੋ ਮਿਲੀ ਸਾਨੂੰ ਇਨਤਲਾਹ ਹੁਣੇ ਵੀ ਇੱਕ ਘੰਟਾ ਪਹਿਲਾਂ ਮਿਲੀ ਹੈਗੀ ਠੀਕ ਹੈ ਜੀ ਵੀ ਇੱਥੇ ਕੋਈ ਐਕਸੀਡੈਂਟ ਦੌਰਾਨ ਡੈੱਡ ਬੋਡੀ ਪਈ ਹੈਗੀ ਠੀਕ ਹੈ ਤੇ ਉਹ ਮੌਕੇ ਤੇ ਪਹੁੰਚੇ ਆਂ ਪਰ ਅਸਨਾਖਤ ਨਹੀਂ ਹੋ ਰਹੀ ਅਜੇ ਤੱਕ ਇਹਦੀ ਕੋਈ ਅਸਨਾਖਤ ਵਾਸਤੇ ਹੁਣ ਤੱਕ ਰੱਖੀ ਰੱਖੀ ਹੈ ਇਹਨੂੰ ਲੈ ਕੇ ਅਸੀਂ ਹਸਪੀਟਲ ਜਾ ਰਹੇ ਆਂਗੇ ਤੇ ਮੋਰਚਰੀ 'ਚ ਰਖਾਵਾਂਗੇ 72 ਘੰਟੇ ਵਾਸਤੇ ਜਦੋਂ ਸਰਾਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਅਗਲੀ ਗੱਲ ਦੇਖ ਜਸਪੀਰ ਜੀ ਇੱਕ ਹੈਰਾਨੀ ਦੀ ਗੱਲ ਦੇਖਣ ਨੂੰ ਮਿਲੀ ਹੈ ਕਿ ਮੌਕੇ ਤੇ ਹਾਦਸਾ ਹੁੰਦਾ ਹੈ ਜਿਹੜੀ ਪੁਲਿਸ ਦੇ ਅਧਿਕਾਰੀ ਐਸਐਸਐਫ ਪਹੁੰਚ ਜਾਂਦੀ ਹੈ ਪੁਲਿਸ ਅਧਿਕਾਰੀ ਲੇਟ ਪਹੁੰਚਦੇ ਨੇ ਦੂਜਾ ਕੋਈ ਐਂਬੂਲੈਂਸ ਨਹੀਂ ਪਹੁੰਚਦੀ ਤੁਸੀਂ ਆਪਦੀ ਗੱਡੀ ਰਾਹੀਂ ਜਿਹੜਾ ਇਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੇ ਹੋ ਕੀ ਕਾਰਨ ਕੋਈ ਐਂਬੂਲੈਂਸ ਐ ਨਹੀਂ ਜਾਂ ਉਹਨਾਂ ਦਾ ਰਸਤਾ ਕਿਵੇਂ ਨਹੀਂ ਲੱਗਦਾ ਜੇ ਕੋ ਰਾਹਤਾ ਦਾ ਕੈਂਪ ਕਰ ਰਹੇ ਆ ਕਿ ਆਪਣੇ ਜਿਹੜੇ ਹਾਈਵੇ ਵਾਲੇ ਹੈਗੇ ਨੇ ਉਹਨਾਂ ਨਾਲ ਕਰ ਰਹੇ ਆ ਕਿ ਫੋਨ ਫਿਰ ਵੀ ਇਹਦੀ ਡੈੱਡ ਬੋਡੀ ਹੈ ਇਹਨੂੰ ਸੰਭਾਲਣਾ ਜ਼ਰੂਰੀ ਹੈਗਾ ਇੱਥੇ ਬੇਅਦਬੀ ਹੁੰਦੀ ਹੈਗੀ ਕੋ ਤੇ ਉਸ ਕਰਕੇ ਮਤਲਬ ਅਸੀਂ ਆਪਣੀ ਗੱਡੀ ਚ ਲੈ ਕੇ ਜਾ ਰਹੇ ਆ ਤੇ ਇਹਨੂੰ ਮੌਕੇ ਤੇ ਕੋਈ ਪ੍ਰਬੰਧ ਨਹੀਂ ਹੋਇਆ ਤਾਂ ਆਪਣੀ ਗੱਡੀ ਚ ਲੈ ਜਾਣੀ ਪੈ ਰਹੀ ਹੈ ਹਾਂਜੀ ਹਾਂਜੀ ਚਲੋ ਕਰਨਾ ਹੀ ਹੁੰਦਾ ਇਹ ਤਾਂ ਡੈੱਡ ਬੋਡੀ ਦਾ ਮਤਲਬ ਇਹਨੂੰ ਸੰਭਾਲਣਾ ਤਾਂ ਹੈਗਾ ਹੀ ਹੈ ਤੁਹਾਨੂੰ ਕੀ ਲੱਗਦਾ ਵੀ ਕਿਸੇ ਐਕਸੀਡੈਂਟ ਹੋਇਆ ਲੱਗਦਾ ਕਿਸੇ ਵੀਕਲ ਨਾਲ ਵਜਿਆ ਬਹਿ ਹਾਂ ਨਾਉਣੇ ਡੈੱਡ ਬੋਡੀ ਅਜ ਤੱਕ ਕੋਈ ਨਿਸ਼ਾਨ ਜਾਂ ਕੋਈ